ਛੋਟ ਕਰ, ਛੋਟ ਕਰ, ਛੋਟ ਕਰ, ਛੋਟ ਕਰ, ਤੂੰ ਆਵੇ, ਮੈਂ ਇੱਥੇ ਹੀ ਆ।
ਦੇਖੋ, ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ। ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ, ਉਹਨਾਂ ਦੇ ਕੰਮ 'ਚ ਖੱਲਲ ਪਾਉਣਾ। ਪਰ ਜੇ ਮਤਲਬ ਫਿਰ ਵੀ ਇੱਕ ਕਾਨੂੰਨ ਦੇ ਅਨੁਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ, ਆਪਣੀ ਨੌਕਰੀ ਮੰਗਣ ਲਈ ਆਏ ਨੇ, ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ, ਉਹ ਲੋਕਾਂ ਦਾ ਗੁੱਸਾ। ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਕੋਈ ਹੱਥ ਚਲਾਕੀ ਨਹੀਂ ਕਰਨੀ ਚਾਹੀਦੀ।
ਸ਼ਾਂਤਮਈ ਹੋਣਾ ਚਾਹੀਦਾ ਹੈ ਅਗਰ
ਬਿਲਕੁਲ ਸ਼ਾਂਤਮਈ। ਤੁਸੀਂ ਮੈਨੂੰ ਦੱਸ ਦਿਓ, ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ, ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ, ਇਹਨਾਂ ਲੋਕ ਕੀ ਵਿਰੋਧ ਹੋਇਆ?
ਇਹ ਜਾਣਬੁੱਝ ਕੇ ਕੀਤਾ ਗਿਆ?
ਜਾਣਬੁੱਝ ਕੇ ਕੀਤਾ ਗਿਆ।
ਕਾਰਨ ਕਾਰਨ ਕੀ ਮੰਨ- ਕੀ ਮੰਨੇ ਦੇ ਨਾਲ ਕੀ ਇਹਨਾਂ ਲੋਕਾਂ ਦੇ ਨਾਲ?
ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ।
ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਤਰ੍ਹਾਂ ਦੀ ਅਲਰਜੀ ਦੇਖਣ, ਫਿਰ ਰਾਜੀਨਾਮਾ ਹੋ ਗਿਆ, ਫਿਰ ਉਹੀ ਆਇਆ।
ਮੇਰੇ ਨਾਲ ਮੇਰੇ ਨਾਲ ਕੋਈ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਮੰਚ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ, ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ। ਉਹ ਲੋਕ ਝੋਲੀ ਅੱਡ ਕੇ ਭੀਖ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ
ਰੋਟੀ ਦਾ ਸਵਾਲ ਹੈ, ਰੋਟੀ ਦਾ ਸਵਾਲ।
ਇੱਕ ਇੱਕ ਸਾਲ ਤੋਂ
ਗਾਲਾਂ ਜਿੰਨੇ ਵੀ ਕੱਢੀਆਂ ਜੀ, ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦਭਾਗੀ ਹੈ, ਬੇਹੱਦ ਮੰਦਭਾਗੀ।
ਪਰ ਇੱਕ ਸਾਲ ਤੋਂ ਇੱਕ ਸਾਲ ਤੋਂ ਇੱਕ ਸਾਲ ਤੋਂ ਇੱਕ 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 ਸਾਲ ਤੋਂ ਇੱਕ ਮਿੰਟ, ਇੱਕ ਸਾਲ ਤੋਂ ਇੱਕ ਸਾਲ ਮੈਂ ਸਰਬਜੀਤ, ਇੱਕ ਸਾਲ ਤੁਸੀਂ ਦਰ ਦਰ ਧੱਕੇ ਖਾ ਰਹੇ ਆ।
ਦੋ ਮਿੰਟ, ਦੋ ਮਿੰਟ। ਹਾਂਜੀ ਹਾਂਜੀ, ਆਪਣਾ ਨਾਮ ਦੱਸ ਕੇ।
ਇਹੋ ਜਿਹਾ ਕੋਈ ਐਮਐਲਏ, ਕੋਈ ਐਮਪੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਚੀਫ ਸੈਕਟਰੀ ਨਹੀਂ। ਸਾਡੇ ਕੋਲ ਰਿਟਨ ਪ੍ਰੂਫ ਹੈ, ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ, ਸਾਡੀ ਸੁਣਵਾਈ ਨਹੀਂ ਹੋਈ, ਪਰ ਅਸੀਂ ਆਪ ਜਾ ਕੇ manna ਜੀ ਕੋ ਗਏ ਆ।
ਹੁਣ ਇਹਨਾਂ ਮਾਹੌਲ ਗਰਮ ਕੀ ਹੋ ਗਿਆ, ਕੀ ਕਾਰਨ ਹੈ?
ਕਿਉਂਕਿ manna ਜੀ ਸਾਡੀ ਹੱਥੋਂ ਪਾਈ ਤੱਕ ਇਸ ਕਰਕੇ ਨੌਬਤ ਆਈ ਕਿਉਂਕਿ ਜੇ manna ਜੀ ਸਾਡੇ ਹੱਕ 'ਚ ਖਲੋਤੇ ਆ, ਪੰਦਰਾਂ ਸੌ ਰੁਜ਼ਗਾਰ ਆ, ਪੰਦਰਾਂ ਸੌ ਮੁਲਾਜ਼ਮ ਸਾਡਾ, ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ, ਕਿਸੇ ਦਾ ਭਰਾ ਨਹੀਂ ਹੈਗਾ ਵੀ, ਉਹ ਕਿੱਥੋਂ ਰੋਟੀ ਖਾਣਗੇ
ਹਾਥਾ ਹਾਥਾ ਬਾਈ ਤੱਕ ਨੌਬਤ ਆ ਗਈ ਸੀ।
ਤੁਸੀਂ ਬੀਆਰਟੀਐਸ ਤੋਂ ਹੀ?
ਕਿੱਥੋਂ? ਹਾਂਜੀ, ਮੈਂ ਬੀਆਰਟੀਸੀ ਵੱਲੋਂ।
ਪਰ ਸਰਬਜੀਤ ਜੀ, ਮੰਗਾਂ ਜਾਇਜ਼ ਆ, ਪਰ ਇਹ ਹਾਲਾਤ ਜਾਇਜ਼ ਆ?
ਭਾਜੀ, ਜਿਹੜਾ ਜੋ ਹੋਇਆ ਉਹ ਹਾਲਾਤ ਜਾਇਜ਼ ਸੀਗੇ, ਜੋ ਉਹਨਾਂ ਨੇ ਬੋਲਿਆ ਵਾ ਉਹ ਜਾਇਜ਼ ਸੀਗੇ, ਪਰ ਆਪਾਂ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ? ਇਹ ਗੱਲ ਹੱਥੋਂ ਪਾਈ ਵਾਲੀ ਗਲਤ ਇਹ ਜਾਂ ਤੁਹਾਡੇ ਸਾਹਮਣੇ ਜਾਣ ਬੁੱਝ ਕੇ ਆ।
ਜਾਣਬੁੱਝ ਕੇ ਹੋਇਆ।
ਜਦੋਂ ਜੇ ਅੱਜ ਅੱਜ ਭਾਈ ਸਾਹਿਬ, ਮੈਨੂੰ ਨਹੀਂ ਪਤਾ ਕੌਣ ਸੀ, ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਵਾ ਤੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ? ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ। ਅਸੀਂ ਸਰਦਾਰ ਆਪਣਾ ਦਮਨਦੀਪ ਨਾਲ ਗੱਲ ਕੀਤੀ, ਅਸੀਂ ਫਿਰ manna ਜੀ ਨੇ ਉਹਦਾ ਮੁੱਦਾ ਚੁੱਕਿਆ, ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀਗੇ, ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਮੁੱਦਾ ਚੁੱਕਿਆ।
ਦਮਨਦੀਪ ਕੌਣ ਸੀ? ਦਮਨਦੀਪ ਜਿਹੜੇ ਚੇਅਰਮੈਨ ਇੰਪਰੂਵਮੈਂਟ ਸਾਬਕਾ।
ਕਿਉਂ ਚੁੱਕਿਆ? ਕਿਉਂਕਿ ਪੰਦਰਾਂ ਸੌ ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ, ਮਹਾਜਾ ਕੀ ਬਾਰਾਂ ਤੇਰਾਂ ਹਜ਼ਾਰ ਰੁਪਏ ਤਨਖਾਹ ਵਾ ਯਾਰ। ਜੇ ਸਰਕਾਰ ਬਾਰਾਂ ਤੇਰਾਂ ਹਜ਼ਾਰ ਨਹੀਂ ਦੇ ਸਕਦੀ ਤੇ ਜਿਹੜੇ ਅੰਦਰ ਪੀਬੀਐਮਐਚ ਬੈਠੇ ਆ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਕਿਉਂ ਲੈਂਦੇ ਆ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ।
ਹੁਣ ਜਿਹੜੀ ਜਿਹੜੀ ਤੁਹਾਡੇ ਚਲੋ
ਨੱਬੇ ਲੱਖ ਰੁਪਈਆ, ਨੱਬੇ ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ, ਨੱਬੇ ਲੱਖ ਰੁਪਈਆ।
ਚਲੋ ਉਹ ਬੰਦੇ ਨੇ ਗਲਤ ਕੀਤਾ।
ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰ ਦਰ ਧੱਕੇ ਖਾਂਦੇ ਆ। ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਜੇ ਸਾਡੇ 'ਚ ਮੋਢੇ ਨਾਲ ਮੋਢਾ ਲਾ ਲਿਆ ਤੇ ਕੀ ਗੱਲ, ਲੋਕਾਂ ਨੂੰ ਤਕਲੀਫ ਹੋ ਗਈ ਆ?
ਕਸੂਰ ਕਿਹਦਾ ਵਾ? ਕਸੂਰ ਕਿਹਦਾ ਵਾ?
ਕਸੂਰ ਭਾਜੀ, ਕਸੂਰ ਤੇ ਕਸੂਰ ਇਹਦੇ ਵਿੱਚ ਹੁਣ ਤੁਹਾਡੇ ਸਰਕਾਰ ਸਰਕਾਰ ਕਸੂਰ ਹੀ ਸਰਕਾਰ ਦਾ, ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ, ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ।
ਨਹੀਂ, ਸਰਕਾਰ ਸਰਕਾਰ ਤੁਹਾਡੀ ਗੱਲ।
ਤੇ ਜੇ ਆਪਾਂ ਮੰਤਰੀ ਸਾਹਿਬ ਕੋਲ ਚੱਲ ਜਾ, ਚੀਫ ਸੈਕਟਰੀ ਕੋਲ ਚੱਲ ਜਾ, ਸਾਰੀ ਗੱਲ ਮੁੱਕਣੀ ਚੀਫ ਸੈਕਟਰੀ ਸਾਹਿਬ ਤੇ। ਜਦੋਂ ਚੀਫ ਸੈਕਟਰੀ ਆਪਣਾ ਮਿਲ ਕੇ ਖੁਦ ਆਏ, ਉਹਨਾਂ ਨੇ ਇਹ ਵੀ ਸਾਨੂੰ ਗੱਲ ਕਹੀ ਸੀ ਜਿਹੜਾ ਪੰਜ ਸੌ ਕਰੋੜ ਦਾ ਪ੍ਰੋਜੈਕਟ ਆ, ਦੋ ਚਾਰ ਪੰਜ ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ। ਪਰ ਕਦੋਂ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ, ਇਹ ਕਦੋਂ ਚੱਲੂਗਾ? ਇਹ ਇਹਨਾਂ ਇਹਨਾਂ ਲੋਕਾਂ ਦਾ ਰੁਜ਼ਗਾਰ ਕਦੋਂ ਮਿਲੂਗਾ? ਕਦੋਂ ਮਿਲੂਗਾ? ਮੰਨਾ ਭਾਜੀ ਜਿੰਦਾਬਾਦ।
ਇਹ B R T S ਵੱਲੋਂ ਜਿਹੜੀ ਅੱਜ ਇਹਨਾਂ ਦੇ EMPLOYEES ਦੇ ਵਿੱਚ ਹੱਕ ਦੇ ਵਿੱਚ ਆ ਕੇ ਬੜੀ ਵਧੀਆ ਗੱਲ ਕੀਤੀ ਹੈ। ਮੈਂ ਵੀ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ, ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਧਿਆਨ ਦੇਣ, B R T S ਚੱਲਣਾ ਚਾਹੀਦਾ, ਪਰ ਇਹਦੇ ਪਿੱਛੇ ਇਹਦੀ ਮਨਸ਼ਾ ਕਲੀਅਰ ਹੋਣੀ ਚਾਹੀਦੀ। ਇਹਦੀ ਮਨਸ਼ਾ ਕੀ ਹੈ? ਆਮ ਸਾਡੇ ਪਿੰਡਾਂ ਦੇ ਭੈਣ ਭਰਾ ਇਹਦੇ ਮਗਰ ਲੱਗੇ ਨੇ। ਮੈਂ ਤੁਹਾਨੂੰ ਇਹ ਸਪਸ਼ਟ ਕਰ ਦਿਆਂ ਕਿ ਕਾਰਪੋਰੇਸ਼ਨ ਤੇ ਅੰਮ੍ਰਿਤਸਰ ਟਰਸਟ ਦੇ ਕੁਝ ਠੇਕੇ ਨੇ ਜਿਹਦੇ ਉੱਤੇ ਰੋਕ ਲਗਾਈ ਗਈ ਹੈ, ਜਿਹਦੀ ਟੈਂਡਰਿੰਗ ਨਹੀਂ ਹੋ ਰਹੀ, ਤੇ ਚਾਰ ਜੁਲਾਈ ਦੋ ਹਜ਼ਾਰ ਤੇਈ ਦੀ B R T S ਬੰਦ ਹੈ। ਇੱਕ ਸਾਲ ਇਹ ਮੰਨੇ ਨੂੰ ਚੇਤਾ ਨਹੀਂ ਆਇਆ ਵਿਚਾਰੇ ਗਰੀਬਾਂ ਦਾ, ਤੇ ਅੱਜ ਨੂੰ ਚੇਤਾ ਆ ਗਿਆ ਕਿ B R T S ਚਾਲੂ ਕਰਨੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ ਇਹਦੀਆਂ ਨਿਗਾਹ 'ਚ ਬੜੇ ਵਧੀਆ ਲੀਡਰ ਸੀਗੇ, ਕਿਉਂਕਿ ਇਹਨੂੰ ਆਸ ਸੀਗੀ ਕਿ ਮੈਨੂੰ ਐਮਪੀ ਬਣਾਉਣਗੇ, ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜਾਉਣਗੇ। ਜਦੋਂ ਉਹਨਾਂ ਨੇ ਚੱਲਦਾ ਕਰਤਾ, ਕਿਉਂਕਿ ਸੁਪਨੇ ਦੀ ਗੱਲ ਆ, ਕੋਈ ਵੀ ਵੇਖ ਸਕਦਾ, ਉਹਦਾ ਪੈਸਾ ਨਹੀਂ ਲੱਗਦਾ, ਕੋਈ ਵੀ ਪੰਜਾਬ ਦਾ ਆਮ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ, ਸੁਪਨਾ ਲੈ ਸਕਦਾ ਜਾਂ ਪ੍ਰਧਾਨ ਮੰਤਰੀ ਦਾ ਸੁਪਨਾ ਲੈ ਸਕਦਾ। ਪਰ ਅਸਲੀਅਤ ਦੇ ਵਿੱਚ ਜਦੋਂ ਟਿਕਟ ਨਹੀਂ ਮਿਲੀ, ਅੱਜ ਮੁੱਖ ਮੰਤਰੀ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ, ਮੈਂ ਕਿਹਾ ਮੈਂ ਤੁਹਾਡੇ ਨਾਲ, ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ। ਮੈਂ ਸੁਣੋ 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 ਸੁਣੋ। ਨਹੀਂ ਨਹੀਂ ਨਹੀਂ, ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਆ। ਮੈਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗਾ, ਮੈਂ ਮੁੱਖ ਮੰਤਰੀ ਸਾਹਿਬ ਕੋਲ ਜਾਵਾਂਗਾ, ਮੈਂ ਮੁੱਖ ਮੰਤਰੀ, ਮੈਂ ਤੁਹਾਡੇ ਨਾਲ ਖੜਾਂਗਾ, ਮੈਂ ਤੁਹਾਡੇ ਨਾਲ ਖੜਾਂਗਾ, ਮੈਂ ਤੁਹਾਡੇ ਤੋਂ ਕਿਸੇ ਗੱਲੋਂ ਬਾਹਰ ਨਹੀਂ ਆ।